ਅਕਾਲੀ ਦਲ ਦਾ ਸੀਗਾ, ਉਦੋਂ ਵੀ ਲੋਕ ਭੁੱਲੇ ਨਹੀਂ ਜੋ ਉਹਨਾਂ ਨੇ ਬੇਅਦਬੀਆਂ ਕੀਤੀਆਂ। ਉਹਨਾਂ ਦਾ ਜੋ ਵੀ ਹਾਲ ਹੈ, ਸਹੁੰਆਂ ਖਾਧੀਆਂ ਝੂਠੀਆਂ ਖਾ ਕੇ ਉਹ ਵੀ ਮੁੱਕਰਦੇ ਆ। ਉੱਥੇ ਅਕਾਲ ਤਖਤ ਸਾਹਿਬ ਤੇ ਜਾ ਕੇ ਉੱਥੇ ਕਹਿੰਦੇ ਹਾਂਜੀ, ਬਾਅਦ ਚ ਆਣ ਕੇ ਮੁੱਕਰ ਜਾਂਦੇ ਆ ਲੋਕਾਂ ਨੂੰ। ਇਹ ਇਹਨਾਂ ਨੇ ਸਟੰਟ ਕਰਕੇ ਲੋਕਾਂ ਨਾਲ ਵਾਅਦੇ ਕਰਕੇ ਸਰਕਾਰ ਬਣਾ ਲਈ ਸੀ, ਪਰ ਹੁਣ ਇਹ ਸਰਕਾਰ ਲੋਕ ਦੱਸਣਗੇ ਸਤਾਈ ਦੇ ਵਿੱਚ ਇਹਨਾਂ ਨੇ ਵਾਅਦੇ ਕੀਤੇ ਸੀ, ਇਹਨਾਂ ਦੇ ਪਾਥੀਆਂ ਨਾ ਨਾ ਪਈਆਂ, ਜਿਵੇਂ ਕਹਿੰਦੇ ਰੋੜਾ ਤੋਂ ਰੋੜਾ ਹੋਤਾ, ਹੁਣ ਪਤਾ ਲੱਗਣਾ ਵੀ ਰੋੜਾ ਕੀ ਹੁੰਦਾ।
ਹੁੰਦੇ ਸੀ ਅਸੀਂ ਤਾਂ ਆਮ ਆਦਮੀ ਆ, ਅਸੀਂ ਆਮ ਲੋਕਾਂ ਦੇ ਵਿੱਚੋਂ ਉੱਠੇ ਹੋਏ ਲੋਕ ਆ, ਗਰੀਬ ਘਰਾਂ ਦੇ ਕਾਕੇ ਆ, ਜਿਹੜਾ ਵੀਆਈਪੀ ਕਲਚਰ ਖਤਮ ਕਰ ਦਿਆਂਗੇ। ਪਰ ਪਿਛਲੇ ਦੋ ਦਿਨਾਂ ਤੋਂ ਬਾਘੇ ਪੁਰਾਣੇ ਪੁਲਿਸ ਲੱਗੀ ਕਿੱਲੀ ਚਾਲਾਂ, ਦੇਖ ਲਓ ਕਿੱਥੇ ਜਾ ਕੇ ਪਿੰਡ ਪੈਂਦਾ, ਪਰ ਬਾਘਾ ਪੁਰਾਣਾ ਸਾਰਾ ਜਿਹੜਾ ਪੁਲਿਸ ਵੱਲੋਂ ਛਾਉਣੀ ਬਣਾਇਆ ਗਿਆ।
ਜਿਹੜਾ ਹੁਣ ਟੈਂਟ ਲਾਇਆ ਉਹ ਵੀ ਦਿੱਲੀ ਤੋਂ ਲਾਇਆ, ਜਿਹੜੀਆਂ ਕੁਰਸੀਆਂ ਲੱਗੀਆਂ ਉਹ ਵੀ ਦਿੱਲੀ ਤੋਂ ਆ ਲੱਗੀ ਜਾਂਦੀਆਂ, ਸਟੇਜਾਂ ਦਿੱਲੀ ਤੋਂ ਬਣੀਆਂ, ਕੈਮਰੇ ਲਾਤੇ ਜੀ, ਕੀ ਕੁਛ ਕੀਤਾ। ਜੋ ਪੈਸਾ ਇਹਨਾਂ ਨੇ ਪਾਣੀ ਦੀ ਤਰ੍ਹਾਂ ਸਾਡੇ ਪੰਜਾਬ ਦੇ ਲੋਕਾਂ ਦਾ ਪੈਸਾ ਸੀ, ਉਹਨੂੰ ਪਾਣੀ ਦੀ ਤਰ੍ਹਾਂ ਵਹਾ ਕੇ ਇਹਨਾਂ ਨੇ ਇੱਕ ਆਪਦੀ ਸਿਆਸੀ ਰੈਲੀ ਕੀਤੀ ਹੈ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ, ਕੱਲ ਆਮ ਆਦਮੀ ਪਾਰਟੀ ਦੀ ਜ਼ਿਲ੍ਹਾ ਮੋਗਾ ਦੇ ਪਿੰਡ ਕਿੱਲੀ ਚਾਲਾਂ ਦੇ ਵਿੱਚ ਜਿਹੜੀ ਰੈਲੀ ਹੋ ਕੇ ਹਟੀ ਆ, ਉਸ ਰੈਲੀ ਦੇ ਸਬੰਧ ਦੇ ਵਿੱਚ ਵੱਖ-ਵੱਖ ਸਿਆਸੀ ਆਗੂਆਂ ਵੱਲੋਂ ਆਪਣੇ ਆਪਣੇ ਪ੍ਰਤੀਕਰਮ ਦਿੱਤੇ ਗਏ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਵੀਡੀਓ ਵੀ ਵਾਇਰਲ ਹੋਈਆਂ, ਕਿਉਂਕਿ ਸਰਕਾਰ ਵੱਲੋਂ ਜਿਹੜਾ ਉਸ ਰੈਲੀ ਨੂੰ ਸਫਲ ਕਰਨ ਦੇ ਲਈ ਪੂਰਾ ਜ਼ੋਰ ਲਗਾ ਦਿੱਤਾ ਗਿਆ। ਇਹ ਜਿਹੜੀ ਰੈਲੀ ਸੀ ਯੁੱਧ ਨਸ਼ਿਆਂ ਵਿਰੁੱਧ ਪਾਰਟ ਟੂ ਦਾ ਜਿਹੜਾ ਹਿੱਸਾ ਸੀਗੀ, ਤੇ ਜਿਸ ਦੇ ਵਿੱਚ ਪਹਿਲਾਂ ਜਿਹੜੀਆਂ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਭਗਵੰਤ ਮਾਨ ਨਹੀਂ ਪਹੁੰਚ ਰਹੇ, ਉਹ ਪਹੁੰਚੇ, ਉਹਨਾਂ ਨੇ ਆਪਦੇ ਵਿਚਾਰ ਵੀ ਰੱਖੇ। ਤੇ ਅੱਜ ਸਾਡੇ ਨਾਲ ਜਗਸੀਰ ਸਿੰਘ ਕਾਲੇਕੇ, ਜੋ ਹਲਕਾ ਬਾਘਾ ਪੁਰਾਣਾ ਦੇ ਕਾਂਗਰਸ ਦੇ ਜਿਹੜੇ ਮੁੱਖ ਸੇਵਾਦਾਰ ਨੇ, ਉਹ ਵੀ ਆਪਣੀ ਜਿਹੜੀ ਗੱਲਬਾਤ ਰੱਖਣੀ ਚਾਹੁੰਦੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਕੱਲ੍ਹ ਵਾਲੀ ਰੈਲੀ ਦੇ ਸੰਬੰਧ 'ਚ। ਬਾਬਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਚੈਨਲ ਤੇ।
ਧੰਨਵਾਦ ਜੀ। ਸਭ ਤੋਂ ਪਹਿਲਾਂ ਸਿੰਗਲਾ ਸਾਹਿਬ ਤੇ ਸ਼ਿਵ ਜੀ, ਤੁਹਾਡਾ ਮੇਰੇ ਕੋਲ ਆਉਣ ਤੇ ਬਹੁਤ ਬਹੁਤ ਜੀ ਆਇਆਂ, ਧੰਨਵਾਦ।
ਜੀ ਬਾਬਾ ਜੀ, ਜਿਵੇਂ ਕੱਲ੍ਹ ਦੀ ਜਿਹੜੀ ਰੈਲੀ ਤੁਸੀਂ ਵੀ ਦੇਖੀ, ਆਪਦੇ ਜਿਹੜੇ ਦੇਖਿਆ ਜਾਵੇ ਸਿਆਸੀ ਤੌਰ ਤੇ ਜਿਹੜੀ ਰੈਲੀ ਨੂੰ ਆਪਦੇ ਪੱਖੋਂ ਜਿਹੜੀ ਦੇਖਦੇ ਹੋ ਵੀ ਕਿਸ ਤਰ੍ਹਾਂ ਜਿਹੜੀ ਰੈਲੀ ਰਹੀ, ਤੇ ਜਿਹੜੇ ਉਸ ਰੈਲੀ ਦੇ ਸੰਬੰਧ 'ਚ ਲੋਕਾਂ ਦੀ ਖੱਜਲ ਖਰਾਬੀ ਹੋਈ ਆ, ਸਰਕਾਰ ਵੱਲੋਂ ਆਪਦਾ ਜਿਹੜਾ ਪੂਰਾ ਜ਼ੋਰ ਲਗਾ ਦਿੱਤਾ, ਤੁਸੀਂ ਕਿਵੇਂ ਦੇਖਦੇ ਹੋ ਆਪਦੇ ਪੱਖ?
ਮਿਨਿਸਟਰ ਸਾਹਿਬ, ਜਿਹੜੀ ਕੱਲ੍ਹ ਰੈਲੀ ਸੀ ਇਹਨਾਂ ਨੇ ਨਸ਼ਿਆਂ ਵਿਰੁੱਧ, ਯੁੱਧ ਨਸ਼ਾ ਵਿਰੁੱਧ ਕੀਤੀ ਹੈ, ਇਹ ਮੈਨੂੰ ਲੱਗਦਾ ਵੀ ਨਸ਼ਿਆਂ ਦੇ ਵਿਰੁੱਧ ਨਹੀਂ ਹੈਗੀ, ਇਹ ਤਾਂ ਇੱਕ ਸਿਆਸੀ ਇਹਨਾਂ ਨੇ ਰੈਲੀ ਕਰੀ ਹੈ ਦੋ ਹਜ਼ਾਰ ਸਤਾਈ ਦੇ ਕਰਕੇ। ਪਰ ਜਿਹੜਾ ਇਹਦੇ ਵਿੱਚ ਤੰਤਰ ਲਾਇਆ ਸਾਰਾ ਸਰਕਾਰੀ ਲਾਇਆ ਜੀ। ਵੇਖੋ ਕਿੰਨੀ ਪੁਲਿਸ ਲਾਤੀ, ਸਾਰੇ ਮਹਿਕਮੇ ਜਿੰਨੇ ਆ, ਮੇਰਾ ਖਿਆਲ ਹੈ ਵੀਹ ਪੱਚੀ ਹਜ਼ਾਰ ਬੰਦਾ ਇਹਨਾਂ ਨੇ ਜਿਹੜਾ ਸਰਕਾਰ ਦਾ ਮੁਲਾਜ਼ਮ ਹੈ, ਸਾਰੇ ਅਦਾਰੇ ਕੱਲ੍ਹ ਬੰਦ ਸੀ, ਸਾਰੇ ਉੱਥੇ ਲੈ ਗਏ। ਇਸ ਕਰਕੇ ਇਹਨਾਂ ਨੇ ਕੋਈ ਇਹ ਰੈਲੀ ਸਟੰਟ ਕੀਤਾ। ਫਿਰ ਉੱਥੇ ਕੀ ਹੈਗਾ, ਬੱਸਾਂ ਵੀ ਸਰਕਾਰੀ, ਜਿਹੜਾ ਇਹ ਕਹਿੰਦੇ ਹੁੰਦੇ ਸੀਗੇ ਵੀ ਸਾਡਾ ਤਾਂ ਵੇਖੋ ਜੀ ਪੈਸਾ ਸਰਕਾਰ ਦਾ ਪੰਜਾਬ ਦਾ ਲੋਕਾਂ 'ਚ ਵੰਡਾਂਗੇ, ਲੋਕਾਂ ਦੀ ਸਰਕਾਰ ਸੱਥਾਂ ਤੋਂ ਚੱਲੂਗੀ, ਆ ਤੁਹਾਡੇ ਸਾਹਮਣੇ ਜੀ ਸਾਰਾ ਹੀ ਤੰਤਰ ਇਹਨਾਂ ਨੇ ਸਰਕਾਰ ਦਾ ਜੋ ਪੈਸਾ ਲਾ ਕੇ ਬਰਬਾਦ ਕੀਤਾ, ਕਰੋੜਾਂ ਅਰਬਾਂ ਰੁਪਈਆ ਇਹਨਾਂ ਨੇ ਇੱਥੇ ਬਰਬਾਦ ਕੀਤਾ।
ਜਿਹੜਾ ਇੱਥੇ ਕੀਤਾ। ਜਿਹੜਾ ਹੁਣ ਟੈਂਟ ਲਾਇਆ ਉਹ ਵੀ ਦਿੱਲੀ ਤੋਂ ਲਾਇਆ, ਜਿਹੜੀਆਂ ਕੁਰਸੀਆਂ ਲੱਗੀਆਂ ਉਹ ਵੀ ਦਿੱਲੀ ਤੋਂ ਆ ਲੱਗੀ ਜਾਂਦੀਆਂ, ਸਟੇਜਾਂ ਦਿੱਲੀ ਤੋਂ ਬਣੀਆਂ, ਕੈਮਰੇ ਲਾਤੇ ਜੀ, ਕੀ ਕੁਛ ਕੀਤਾ। ਜੋ ਪੈਸਾ ਇਹਨਾਂ ਨੇ ਪਾਣੀ ਦੀ ਤਰ੍ਹਾਂ ਸਾਡੇ ਪੰਜਾਬ ਦੇ ਲੋਕਾਂ ਦਾ ਪੈਸਾ ਸੀ, ਉਹਨੂੰ ਪਾਣੀ ਦੀ ਤਰ੍ਹਾਂ ਵਹਾ ਕੇ ਇਹਨਾਂ ਨੇ ਇੱਕ ਆਪਦੀ ਸਿਆਸੀ ਰੈਲੀ ਕੀਤੀ ਹੈ। ਜਿਹੜਾ ਇਹਨਾਂ ਨੇ ਮਤਲਬ ਸਟੰਟ ਖੇਡਿਆ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ, ਉਹਦੇ 'ਚ ਕੋਈ ਨਹੀਂ ਹੈਗਾ, ਕਿਉਂਕਿ ਇਹਨਾਂ ਨੇ ਤਿੰਨ ਮਹੀਨੇ ਦਾ ਆਖਿਆ ਸੀ ਨਸ਼ੇ ਅਸੀਂ ਬੰਦ ਕਰ ਦਿਆਂਗੇ। ਹੁਣ ਤਾਂ ਚਾਰ ਸਾਲ ਹੋ ਗਏ, ਸਵਾ ਚਾਰ ਸਾਲ ਹੋ ਗਏ, ਹੁਣ ਤਾਂ ਮਹੀਨੇ ਸੱਤ ਅੱਠ ਰਹਿ ਗਏ। ਉਹਦੇ 'ਚ ਇੱਕ ਸਟੰਟ ਖੇਡਦੇ ਆ ਆਉਣ ਵਾਲੀ ਦੁਬਾਰਾ ਸਤਾਈ 'ਚ ਵੋਟਾਂ ਲੈਣ ਦੀ ਖਾਤਰ।
ਜੇ ਬਾਬਾ ਜੀ ਤੁਸੀਂ ਕਿਹਾ ਕਿ ਜਿਹੜੇ ਸਰਕਾਰੀ ਬੱਸਾਂ ਵੀ ਉਸ ਰੈਲੀ ਦੇ ਵਿੱਚ ਗਈਆਂ, ਬਹੁਤ ਸਾਰੀਆਂ ਸਰਕਾਰੀ ਬੱਸਾਂ ਦੇਖੀਆਂ ਜਿਨ੍ਹਾਂ ਦੇ ਵੱਡੇ ਵੱਡੇ ਬੈਨਰ ਲੱਗੇ ਸੀ ਜਾ ਰਹੇ ਸੀ। ਇਹ ਕਹਿੰਦੇ ਵੀ ਸਰਕਾਰੀ ਬੱਸਾਂ ਦਾ ਜਿਹੜਾ ਖਰਚਾ ਹੁੰਦਾ ਉਹ ਸਰਕਾਰ ਪੇ ਕਰੂਗੀ, ਪਰ ਸਰਕਾਰ ਪੇ ਕਿੱਥੋਂ ਕਰੂਗੀ? ਆਮ ਲੋਕਾਂ ਤੇ ਜਿਹੜਾ ਉਹਦਾ ਬੋਝ ਬੋਝ ਪੈਂਦਾ।
ਸਰਕਾਰ ਦਾ ਪੈਸਾ ਤਾਂ ਲੋਕਾਂ ਦਾ ਹੈ ਨਾ ਜੀ। ਲੋਕਾਂ ਨੇ ਪੈਸਾ ਜਿਹੜਾ ਸਰਕਾਰ ਚਲਾ ਰਹੀ ਉਹ ਲੋਕਾਂ ਦੇ ਪੈਸੇ ਨਾਲ ਸਰਕਾਰ ਚੱਲਦੀ ਹੈ, ਠੀਕ ਹੈ ਜੀ। ਸ਼ਰਾਬ ਦੇ ਪੈਸੇ, ਹੋਰ ਕਿੰਨੇ ਸਾਰੇ ਜਿੰਨੇ ਟੈਕਸ ਆਉਂਦੇ ਉਹਦੇ ਪੈਸੇ ਨਾਲ, ਤੇ ਉਹ ਪੈਸਾ ਸਾਡਾ ਬਰਬਾਦ ਕਰ ਰਹੇ ਇਹ। ਕਿ ਲੋਕਾਂ ਨੇ ਵਾਅਦੇ ਕੀਤੇ ਸੀ ਹਜ਼ਾਰ ਰੁਪਈਆ ਦੇਵਾਂਗੇ, ਅੜਤਾਲੀ ਅੜਤਾਲੀ ਹਜ਼ਾਰ ਰੁਪਈਆ ਲੋਕ ਬੀਬੀਆਂ ਦਾ ਬਣ ਗਿਆ, ਉਹ ਦਿੰਦੇ। ਜਿਹੜੇ ਲੋਕਾਂ ਨੇ ਵਾਅਦੇ ਕੀਤੇ ਪੈਨਸ਼ਨਾਂ ਵਧਾਵਾਂਗੇ, ਉਹ ਦਿੰਦੇ। ਜਿਹੜੇ ਹਸਪਤਾਲ ਕਹਿੰਦੇ ਵੱਡੇ ਵੱਡੇ ਲਿਆ ਕੇ ਬਣਾਵਾਂਗੇ, ਉਹ ਬਣਾਉਂਦੇ। ਜਿਹੜਾ ਹੁਣ ਦਸ ਲੱਖ ਦਾ ਇਹਨਾਂ ਨੇ ਇੱਕ ਸਟੰਟ ਖੇਡਿਆ, ਇਹ ਵੀ ਲੋਕਾਂ ਨਾਲ ਸਟੰਟ ਖੇਡਿਆ ਗਿਆ ਜੀ। ਵੇਖੋ ਇਹ ਸਟੰਟ ਕਰਦੀ ਹੈ ਸਰਕਾਰ। ਇਹ ਇੱਕ ਜਿਹੜੇ ਸਾਰੇ ਕਲਾਕਾਰ ਜਾਂ ਵੀ ਜਿੱਦਾਂ ਇਹ ਲੋਕ ਇਕੱਠੇ ਹੋ ਕੇ ਇਹਨਾਂ ਦਾ ਇੱਕ ਹਜੂਮ ਬਣਿਆ ਵਾ, ਇਹ ਇੱਕ ਲੋਕਾਂ ਨੂੰ ਗੁੰਮਰਾਹ ਕਰਦੇ ਆ। ਗੁੰਮਰਾਹ ਕਰਕੇ ਆਪਦਾ ਇਹ ਸਰਕਾਰ ਬਣਾਉਣ ਲਈ ਸਾਰਾ ਇਹ ਤਾਮ ਝਾਮ ਲਾ ਰਹੇ ਨੇ।
ਜਿਵੇਂ ਇਹ ਕਹਿੰਦੇ ਹੁੰਦੇ ਸੀ ਅਸੀਂ ਤਾਂ ਆਮ ਆਦਮੀ ਆ, ਅਸੀਂ ਆਮ ਲੋਕਾਂ ਦੇ ਵਿੱਚੋਂ ਉੱਠੇ ਹੋਏ ਲੋਕ ਆ, ਗਰੀਬ ਘਰਾਂ ਦੇ ਕਾਕੇ ਆ, ਜਿਹੜਾ ਵੀਆਈਪੀ ਕਲਚਰ ਖਤਮ ਕਰ ਦਿਆਂਗੇ, ਪਰ ਪਿਛਲੇ ਦੋ ਦਿਨਾਂ ਤੋਂ ਬਾਘੇ ਪੁਰਾਣੇ ਪੁਲਿਸ ਲੱਗੀ ਕਿੱਲੀ ਚਾਲਾਂ, ਦੇਖ ਲਓ ਕਿੱਥੇ ਜਾ ਕੇ ਪਿੰਡ ਪੈਂਦਾ, ਪਰ ਬਾਘਾ ਪੁਰਾਣਾ ਸਾਰਾ ਜਿਹੜਾ ਪੁਲਿਸ ਵੱਲੋਂ ਛਾਉਣੀ ਬਣਾਇਆ ਗਿਆ ਸੀ।
ਮੈਂ ਤੇ ਪ੍ਰਿੰਸ ਸਾਹਿਬ ਉਹੀ ਗੱਲ ਕਰਦਾ, ਜਿਹੜੇ ਕਹਿੰਦੇ ਨੇ ਸੱਥਾਂ 'ਚੋਂ ਸਰਕਾਰ ਚੱਲੂਗੀ, ਕੋਈ ਸਿਕਿਉਰਿਟੀ ਨਹੀਂ ਹੋਊਗੀ, ਕੋਈ ਸਾਡਾ ਆਮ ਝਾਮ ਨਹੀਂ ਹੋਊਗਾ, ਕੋਈ ਗੱਡੀਆਂ ਨਹੀਂ ਹੋਣਗੀਆਂ ਵੱਡੀਆਂ। ਹੁਣ ਤੁਸੀਂ ਦੇਖੋ ਕਿੰਨੀਆਂ ਵੱਡੀਆਂ ਵੱਡੀਆਂ ਕਾਰਾਂ ਇਹਨਾਂ ਲੋਕਾਂ ਕੋਲੇ, ਦਸ ਦਸ ਗਨਮੈਨ ਐਮਐਲਏ ਕੋਲੇ, ਸਾਰਿਆਂ ਕੋਲੇ, ਕਿੰਨੇ ਕਿੰਨੇ ਇਹਨਾਂ ਦੇ ਚੇਅਰਮੈਨ ਹੋਰ ਸਾਰੇ ਲਈ ਫਿਰਦੇ ਆ। ਉਹੀ ਸਭ ਕੁਝ ਹੈ, ਉਸ ਤੋਂ ਵੀ ਵੱਧ ਕੇ ਕੀਤਾ। ਹਜ਼ਾਰ ਹਜ਼ਾਰ ਬੰਦਾ ਮੁੱਖ ਮੰਤਰੀ ਨਾਲ ਚੱਲਦਾ, ਥਾਣਿਆਂ ਦੇ ਵਿੱਚ ਹੈ ਨਹੀਂ, ਲੋਕਾਂ ਦੀ ਲੁੱਟ ਮਾਰ ਹੋਈ ਜਾਂਦੀ ਹੈ, ਰੋਜ਼ ਬੰਦੇ ਮਾਰੇ ਜਾ ਰਹੇ ਆ, ਕੀ ਕੁਛ ਹੋਈ ਜਾਂਦਾ। ਇਹ ਇਹਨਾਂ ਨੇ ਸਟੰਟ ਕਰਕੇ ਲੋਕਾਂ ਨਾਲ ਵਾਅਦੇ ਕਰਕੇ ਸਰਕਾਰ ਬਣਾ ਲਈ ਸੀ, ਪਰ ਹੁਣ ਇਹ ਸਰਕਾਰ ਲੋਕ ਦੱਸਣਗੇ ਸਤਾਈ ਦੇ ਵਿੱਚ ਇਹਨਾਂ ਨੇ ਵਾਅਦੇ ਕੀਤੇ ਸੀ, ਇਹਨਾਂ ਦੇ ਪਾਥੀਆਂ ਨਾ ਨਾ ਪਈਆਂ, ਜਿਵੇਂ ਕਹਿੰਦੇ ਰੋੜਾ ਤੋਂ ਰੋੜਾ ਹੋਤਾ, ਹੁਣ ਪਤਾ ਲੱਗਣਾ ਵੀ ਰੋੜਾ ਕੀ ਹੁੰਦਾ।
ਜਿਵੇਂ ਜੀ ਸਰਕਾਰੀ ਬੱਸਾਂ ਇਹਨਾਂ ਦੀਆਂ ਗਈਆਂ ਸੀਗੀਆਂ ਤੇ ਜਿਹੜੇ ਆਮ ਲੋਕ ਆਪਣੀਆਂ ਗੱਡੀਆਂ ਆਪਣੇ ਵਹੀਕਲਾਂ ਤੇ ਕਿਸੇ ਜ਼ਰੂਰੀ ਕੰਮਾਂ ਦੇ ਲਈ ਜਾ ਰਹੇ, ਕੋਈ ਵਿਆਹ ਸ਼ਾਦੀ ਦੇ ਵਿੱਚ ਜਾ ਰਿਹਾ ਸੀਗਾ, ਉਹਨਾਂ ਨੂੰ ਤਾਂ ਲੰਮੀਆਂ ਲੰਮੀਆਂ ਲਾਈਨਾਂ ਬਣਾ ਕੇ ਰੋਕ ਲਿਆ, ਪਰ ਜਿਹੜੇ ਮੋਗੇ ਵੱਲ ਨੂੰ ਜਾਣ ਵਾਲੇ ਸੀ ਉਹਨਾਂ ਨੂੰ ਪੁਲਿਸ ਪਹਿਲ ਦੇ ਆਧਾਰ ਤੇ ਲੰਘਾ ਰਹੀ ਸੀ।
ਦੇਖੋ ਕੱਲ ਨਾ ਅਸੀਂ ਅਸੀਂ ਵੀ ਬਾਹਰ ਗਏ ਸੀ, ਚੰਡੀਗੜ੍ਹ ਗਏ ਸੀਗੇ, ਅਸੀਂ ਵੀ ਖੱਜਲ ਖੁਆਰ ਹੋ ਕੇ ਗਏ ਆ। ਅਸੀਂ ਤਾਂ ਆਪਦੀ ਗੱਡੀਆਂ ਤੇ ਉੱਠ ਗਏ। ਵੇਖੋ ਜੀ ਨਿਹਾਲ ਸਿੰਘ ਵਾਲੇ ਤੋਂ ਪਿੰਡਾਂ ਵਿੱਚ ਦੀ ਹੋ ਕੇ ਬਾਹਰ ਚੜੇ, ਜਿਹੜੇ ਅਸੀਂ ਆਮ ਦੇਖੇ ਬੱਸਾਂ, ਆਪਣੇ ਲੋਕ ਬੱਸਾਂ ਦੀ ਵੇਟ ਕਰਦੇ ਸੀ, ਬੀਬੀਆਂ ਨੇ ਕਿਸੇ ਨੇ ਦਵਾਈ ਲੈਣ ਜਾਣਾ, ਕਿਸੇ ਨੇ ਕਿਸੇ ਮਰਗ ਤੇ ਜਾਣਾ, ਕਿਸੇ ਗਰੀਬ ਨੇ ਕਿਤੇ ਜਾਣਾ, ਕਿਸੇ ਨੇ ਦਿਹਾੜੀ ਦੱਪੇ ਜਾਣਾ, ਉਹ ਵਿਚਾਰੇ ਇੰਨੇ ਖੱਜਲ ਖੁਆਰ ਹੋ ਰਹੇ ਸੀ। ਕੋਈ ਰਿਸ਼ਤੇਦਾਰ ਚ ਆਇਆ ਸੀ, ਕੋਈ ਕਿਵੇਂ ਸੀਗਾ। ਬੱਸਾਂ ਜਿਹੜੀਆਂ ਸਰਕਾਰੀ ਸਾਰੀਆਂ ਇਹਨਾਂ ਦੀਆਂ ਲਈਆਂ ਹੋਈਆਂ ਸੀ। ਇਸ ਕਰਕੇ ਇਹਨਾਂ ਨੇ ਜੋ ਕੱਲ ਕੀਤਾ ਇੱਕ ਸਰਕਾਰੀ ਰੈਲੀ ਕੀਤੀ ਹੈ, ਕੋਈ ਆਮ ਰੈਲੀ ਨਹੀਂ ਕੀਤੀ।
ਬਾਕੀ ਚੀਜ਼ਾਂ ਤਾਂ ਦੇਖ ਲਿਆ ਜੀ, ਸਾਰਾ ਜਿਹੜਾ ਸਰਕਾਰੀ ਤੰਤਰ ਵਰਤਿਆ ਗਿਆ, ਪਰ ਇੱਕ ਵੱਡੀ ਗੱਲ ਨਿਕਲ ਕੇ ਸਾਹਮਣੇ ਆਈ ਕਿ ਸਟੇਜ ਤੋਂ ਇੱਕ ਸਰਕਾਰੀ ਅਧਿਕਾਰੀ ਵੱਲੋਂ ਵੀ ਸਪੀਚ ਦਿੱਤੀ ਗਈ।
ਹਾਂ, ਦਿੱਤੀ ਗਈ ਹੈ ਜੀ। ਇਹਦੇ 'ਚ ਅਸੀਂ ਕਹਿੰਦੇ ਆ, ਅਸੀਂ ਪਾਰਟੀ, ਸਾਡੀ ਕਾਂਗਰਸ ਪਾਰਟੀ ਨੇ ਤਹੱਈਆ ਕੀਤਾ ਕਿ ਅਸੀਂ ਰਾਜਪਾਲ ਸਾਹਿਬ ਨੂੰ ਮਿਲ ਕੇ ਜੋ ਸਰਕਾਰ ਦੇ ਨੁਮਾਇੰਦੇ ਨੇ ਉਹਨਾਂ ਨੇ ਰੈਲੀ 'ਚ ਆਣ ਕੇ ਸ਼ਮੂਲੀਅਤ ਕੀਤੀ ਹੈ, ਉਹਦੇ ਤੇ ਜ਼ਰੂਰ ਐਕਸ਼ਨ ਹੋਣਾ ਚਾਹੀਦਾ। ਅਫਸਰਾਂ ਨੂੰ ਨਹੀਂ ਇੰਨਾ ਚਾਉਣਾ ਚਾਹੀਦਾ ਕਿਉਂਕਿ ਅਫਸਰ ਸਾਰੇ
ਸਰਕਾਰ ਤਾਂ ਪੰਜ ਸਾਲ ਬਾਅਦ ਬਦਲੀ ਜਾਣੀ, ਅਫਸਰਾਂ ਨੇ ਤਾਂ ਸਦਾ ਹੀ ਰਹਿਣਾ ਜੀ।
ਬਿਲਕੁਲ ਬਿਲਕੁਲ, ਜਿਹੜੇ ਅਫਸਰ ਨੇ ਉਹ ਤਾਂ ਸੱਠ ਸਾਲ ਦੀ ਉਮਰ ਤੱਕ ਚੱਲਦੇ ਨੇ ਜੀ, ਹਨਾ। ਉਹਨਾਂ ਨੇ ਸਾਰਿਆਂ ਨੂੰ ਦੇਖਣਾ ਹੁੰਦਾ, ਇਕੱਲਾ ਇਹ ਤਾਂ ਨਹੀਂ ਹੁੰਦਾ ਵੀ ਮੇਰੀ ਪਾਰਟੀ ਦੀ ਸਰਕਾਰ ਹੈ ਤੇ ਉਹਨੂੰ ਦੇਖਣਾ, ਉਹਨੇ ਸਾਰੇ ਲੋਕਾਂ ਨੂੰ ਦੇਖਣਾ, ਸਾਰੇ ਲੋਕਾਂ ਦੀ ਹਿਫਾਜ਼ਤ ਕਰਨੀ ਹੈ, ਸਾਰੇ ਲੋਕਾਂ ਦੀ ਗੱਲ ਸੁਣ ਕੇ ਤਾਂ ਹੀ ਸਰਕਾਰਾਂ ਚੱਲਦੀਆਂ, ਤਾਂ ਹੀ ਦੇਸ਼ ਚੱਲਦੇ ਨੇ। ਪਰ ਇਹ ਤਾਂ ਇਹਨਾਂ ਨੇ ਸਿਆਸੀ ਰੈਲੀਆਂ 'ਚ ਲਿਆ ਕੇ ਅਫਸਰਾਂ ਨੂੰ ਬੁਲਾ ਦਿੱਤਾ ਤੇ ਇਹ ਤਾਂ ਬਹੁਤ ਵੱਡੀ ਮਾੜੀ ਗੱਲ ਹੈ ਜੀ।
ਜੀ, ਯੁੱਧ ਨਸ਼ਿਆਂ ਵਿਰੁੱਧ ਦੀ ਇਹ ਰੈਲੀ ਸੀਗੀ, ਪਾਰਟ ਟੂ ਸੀਗਾ, ਕਿੰਨਾ ਕੁ ਅਸਰ ਲੱਗਦਾ ਤੁਹਾਨੂੰ? ਬਾਘੇ ਪੁਰਾਣੇ ਸ਼ਹਿਰ ਦੀ ਜੇ ਗੱਲ ਕਰੀਏ, ਤੁਸੀਂ ਇਸ ਹਲਕੇ ਨੂੰ ਦੇਖ ਰਹੇ ਹੋ, ਕਿੰਨਾ ਕੁ ਨਸ਼ਾ ਘਟਿਆ ਲੱਗਦਾ?
ਦੇਖੋ, ਰੋਜ਼ ਅਖਬਾਰ ਤੇ ਆਉਂਦਾ ਜੀ, ਰੋਜ਼ ਲੋਕਾਂ ਦੇ ਪਤਾ ਲੱਗਦਾ, ਪਤਾ ਨਹੀਂ ਤੁਹਾਨੂੰ ਦਬਾ ਦਿੰਦੇ ਆ। ਹੁਣ ਜੇ ਕੋਈ ਨਸ਼ੇ ਨਾਲ ਮਰਦਾ, ਕਹਿਣਗੇ ਜੀ ਇਹ ਵੈਸੇ ਮਰ ਗਿਆ। ਲੋ ਰੋਜ਼ ਹੀ ਅਖਬਾਰ ਤੇ ਹੁੰਦਾ, ਮੁੰਡਾ ਦਾ ਟੀਕਾ ਲਾ ਕੇ ਮਰ ਗਿਆ ਜੀ, ਨਸ਼ੇ ਨਾਲ ਮਰ ਗਿਆ ਜੀ। ਜਿਨ੍ਹਾਂ ਦੇ ਘਰ ਬਰਬਾਦ ਹੋ ਗਏ ਉਹਨਾਂ ਨੂੰ ਪਤਾ ਸਾਡੇ ਘਰ ਕੀ ਹੋ ਰਿਹਾ। ਜਿਹੜੇ ਦੂਜੇ ਤਮਾਸ਼ਗੀਰ ਆ ਜਾਂ ਸਰਕਾਰਾਂ ਬਣਾਉਣੇ, ਉਹ ਤਾਂ ਨਸ਼ਿਆਂ ਦੇ ਉਹ ਕਹਿੰਦੇ ਜੀ ਬੰਦ ਕਰਤਾ। ਜੇ ਇਹਨਾਂ ਨੇ ਨਸ਼ੇ ਬੰਦ ਕੀਤੇ ਹੁੰਦੇ ਤਿੰਨ ਮਹੀਨੇ ਰਹਿ ਗਏ, ਹੁਣ ਤਾਂ ਚਾਰ ਸਾਲ ਹੋ ਗਏ ਜੀ। ਆਉਣ ਵਾਲੀ ਸਰਕਾਰ ਬਣਾਉਣ ਨੂੰ ਹੀ ਇਹ ਲੋਕਾਂ ਦੇ ਸਟੰਟ ਕੀਤੇ ਜਾ ਰਹੇ ਆ। ਸਾਰਾ ਕੁਝ ਦਿੱਲੀ ਵਾਲਿਆਂ ਨੇ ਵੀ ਦੇਖ ਲਿਆ, ਦਿੱਲੀ 'ਚ ਕੀ ਹਾਲ ਕੀਤਾ ਇਹਨਾਂ ਨੇ, ਹੁਣ ਉਹ ਪੰਜਾਬ ਨੂੰ ਪੈ ਗਏ, ਪੰਜਾਬ ਦਾ ਲੁੱਟ ਕੇ ਪੈਸਾ ਸਾਰਾ ਬਾਹਰ ਲਈ ਜਾ ਰਹੇ ਨੇ। ਇਸ ਕਰਕੇ ਨਸ਼ਿਆਂ ਦੇ ਨਾਂ ਤੇ ਇੱਕ ਸਰਕਾਰ ਦੇ ਪੰਜਾਬ ਨੂੰ ਇਹ ਗੁੰਮਰਾਹ ਕਰ ਰਹੇ ਨੇ।
ਜਿਵੇਂ ਕੱਲ੍ਹ ਨਾ ਸੀਐਮ ਸਾਹਿਬ ਵੱਲੋਂ ਸਹੁੰ ਖਵਾਈ ਗਈ ਸੀ ਨਸ਼ਿਆਂ ਦੇ ਵੀ ਆਪਾਂ ਨਸ਼ੇ ਨਾ ਕਰਨੇ, ਨਾ ਕਿਸੇ ਨੂੰ ਕਰਨ ਦੇਣੇ ਆ ਤੇ ਨਸ਼ਿਆਂ ਦੇ ਖਿਲਾਫ ਇਹ ਡਟ ਕੇ ਖੜਾਂਗੇ, ਪਰ ਕਿਸੇ ਨੇ ਪੋਸਟ ਵੀ ਲਿਖ ਕੇ ਪਾਈ ਸੀ ਸੋਸ਼ਲ ਮੀਡੀਆ ਤੇ, ਪੰਜ ਵਜੇ ਤੋਂ ਬਾਅਦ ਦੇਖਾਂਗੇ ਯੁੱਧ ਨਸ਼ਿਆਂ ਦਾ। ਉਹੀ ਗੱਲ ਹੋਈ, ਜਿਹੜੀਆਂ ਬੱਸਾਂ ਦੇ ਉੱਪਰ ਇਹ ਆਪਣੀ ਰੈਲੀ ਵਾਸਤੇ ਗਏ ਸੀ ਉਹਨਾਂ ਵਿੱਚ ਸ਼ਰਾਬ ਦੀਆਂ ਪੇਟੀਆਂ ਰੱਖਦਿਆਂ ਦੀ ਵੀਡੀਓ ਵਾਇਰਲ ਹੋਈ।
ਬਿਲਕੁਲ ਸਹੀ ਹੈ ਜੀ। ਇਹ ਤਾਂ ਇੱਕ ਨਾਂ ਦਿੱਤਾ ਜੀ ਇਹਨਾਂ ਨੇ ਨਸ਼ਿਆਂ ਦੇ ਵਿਰੁੱਧ। ਨਸ਼ੇ ਤਾਂ ਬੰਦ ਨਹੀਂ ਹੋ ਰਹੇ, ਆਪ ਤਾਂ ਨਸ਼ੇ ਲਾਈ ਜਾਂਦੇ ਆ। ਪਹਿਲਾਂ ਆਪ ਦਾ ਸਾਰੇ ਮੈਡੀਕਲ ਕਰਾਉਣ ਵੀ ਅਸੀਂ ਨਸ਼ਾ ਖਾਂਦੇ ਕਿ ਨਹੀਂ ਖਾਂਦੇ। ਇਹ ਸਹੁੰਆਂ ਖਾ ਕੇ, ਜਦੋਂ ਬੰਦਾ ਸਹੁੰ ਖਾਂਦਾ ਉਹ ਸਮਝ ਲਓ ਝੂਠਾ ਹੁੰਦਾ। ਸਹੁੰ ਉਦੋਂ ਖਾਂਦਾ ਬੰਦਾ ਜਿਹਨੇ ਝੂਠ ਮਾਰਨਾ, ਜਿਹੜਾ ਬੰਦਾ ਸੱਚਾ ਹੋਊਗਾ ਮੈਂ ਕਿਉਂ ਝੂਠ ਸਹੁੰ ਖਾਵਾਂ ਜੀ। ਇਸ ਕਰਕੇ ਇਹਨਾਂ ਨੇ ਸਹੁੰ ਦੇ ਕੇ, ਪਹਿਲਾਂ ਵੀ ਸਹੁੰਆਂ ਦਿੱਤੀਆਂ ਲੋਕਾਂ ਨੇ, ਉਹਨਾਂ ਤੋਂ ਨਹੀਂ ਹੋਇਆ ਤੇ ਤਾਂ ਹੀ ਆਏ ਸੀ, ਪਰ ਇਹਨਾਂ ਨੇ ਉਹਨਾਂ ਤੋਂ ਵੀ ਵੱਧ ਕੇ ਹੁਣ ਪੰਜਾਬ ਦਾ ਜਿਹੜਾ ਨੁਕਸਾਨ ਕੀਤਾ, ਉਹ ਤੋਂ ਵੀ ਵੱਧ ਕੇ ਨੁਕਸਾਨ ਕੀਤਾ। ਆਉਣ ਵਾਲਾ ਪਤਾ ਨਹੀਂ ਕਿੰਨੇ ਕੁ ਸਮੇਂ ਨੂੰ ਇਹ ਪੰਜਾਬ ਦੀ ਭਰਪਾਈ ਹੋਊਗੀ, ਜਿਹੜਾ ਇਹਨਾਂ ਨੇ ਪੰਜਾਬ ਦਾ ਪੈਸਾ ਬਰਬਾਦ ਕਰਤਾ, ਲੋਕਾਂ ਨਾਲ ਵਾਅਦੇ ਲਾ ਕੇ ਸਾਡੇ ਨੌਜਵਾਨਾਂ ਨੂੰ ਗੁੰਮਰਾਹ ਕਰ ਦਿੱਤਾ।
ਇਹ ਤਾਂ ਕਹਿੰਦੇ ਸੀਗੇ ਆ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਆਊ, ਨਾ ਕੋਈ ਧਰਨਾ ਲੱਗੂਗਾ, ਨਾ ਕਿਸੇ ਨੂੰ ਕੋਈ ਗੁੱਸੇ ਗਿਲੇ ਕੀਤਾ ਜਾਊਗਾ, ਹਰੇਕ ਨੂੰ ਜਿਹੜਾ ਬਣਦਾ ਹੱਕ ਦਿੱਤਾ ਜਾਊਗਾ, ਪਰ ਧਰਨੇ ਲਾ ਕੇ ਵੀ ਕੋਈ ਹੱਕ ਨਹੀਂ ਮਿਲਦਾ। ਕੱਲ੍ਹ ਕਿਸਾਨ ਯੂਨੀਅਨ ਵਿਰੋਧ ਕਰਨ ਗਏ ਸੀ, ਉਹਨਾਂ ਨੂੰ ਵੀ ਕਿਸੇ ਪਾਸੇ ਲੰਘਣੇ ਤਾਂ ਉਹਨਾਂ ਨੂੰ ਵੀ ਅਪਸ਼ਬਦ ਵੀ ਬੋਲੇ।
ਪਨੇਸਰ ਸਾਹਿਬ, ਜਿਹੜੀ ਧਰਨਿਆਂ 'ਚੋਂ ਪਾਰਟੀ ਨਿਕਲੀ ਸੀ, ਜਿਹੜੇ ਕਹਿੰਦੇ ਹੁੰਦੇ ਸੀਗੇ ਆਪਦੇ ਹੱਕਾਂ ਲਈ ਬੈਠੇ ਆ, ਡੈਮੋਕ੍ਰੇਸੀ ਦੇ ਵਿੱਚ ਹੱਕ ਹੈ ਹਰ ਇੱਕ ਦਾ ਆਪਦਾ ਪ੍ਰੋਟੈਸਟ ਕਰਨ ਦਾ। ਹੁਣ ਤੁਸੀਂ ਦੇਖੋ ਕਿਸਾਨਾਂ ਨੇ ਇਹਨਾਂ ਨੇ ਕੀ ਕੀਤਾ, ਕਿਸਾਨਾਂ ਨਾਲ ਕੀ ਕਿੱਡੀ ਬੇਇੱਜ਼ਤੀ ਕੀਤੀ ਕਿਸਾਨਾਂ ਦੀ ਸਾਡਿਆਂ ਦੀ। ਸਾਨੂੰ ਇਹਨਾਂ ਨੇ ਗੁੰਮਰਾਹ ਕੀਤਾ, ਲੋਕਾਂ ਦੇ ਡਾਂਗਾਂ ਮਾਰੀਆਂ ਕਿਸਾਨਾਂ ਦੇ। ਅੱਜ ਸਾਡੇ ਮਜ਼ਦੂਰ ਸਾਡੇ ਆਪਦਾ ਹੱਕ ਮੰਗਣ ਲਈ ਮਨਰੇਗਾ ਦੇ ਵਿੱਚ ਕੀ ਕੁਛ ਕਰੀ ਜਾਂਦੇ, ਬੰਦ ਕਰੀ ਜਾਂਦੇ, ਕੋਈ ਪੈਸਾ ਨਹੀਂ, ਕੰਮ ਨਹੀਂ ਚੱਲਦਾ ਕਿਤੇ। ਜੇ ਟੀਚਰ ਯੂਨੀਅਨ ਜਿਨ੍ਹਾਂ ਨੇ ਸਰਕਾਰਾਂ ਬਣਾਈਆਂ ਸੀ ਉਹ ਆਪਦੇ ਧਰਨਿਆਂ ਤੇ ਬੈਠੇ ਆ। ਜਿਹੜੇ ਸਾਡੇ ਬੱਸਾਂ ਵਾਲੇ ਸਾਡੇ ਹੈਗੇ ਟਰਾਂਸਪੋਰਟਰ ਸਾਰੇ ਉਹ ਧਰਨਿਆਂ 'ਚ ਬੈਠੇ।
ਕੋਈ ਮੁਲਾਜ਼ਮ ਤੁਸੀਂ ਕਿਸੇ ਮਹਿਕਮੇ 'ਚ ਲੈ ਲਓ, ਸਾਰੇ ਧਰਨੇ ਮੁਜ਼ਾਹਰੇ ਕਰ ਰਹੇ ਆ, ਉਹਨਾਂ ਤੇ ਡਾਂਗ ਵਰ੍ਹਾ ਰਹੇ ਆ, ਉਹਨਾਂ ਨੂੰ ਇਹ ਮਾੜਾ ਬੋਲ ਰਹੇ ਆ, ਉਹਨਾਂ ਨੂੰ ਕਹਿੰਦੇ ਇਹ ਤਾਂ ਲੋਕ ਵਿਹਲੇ ਬੈਠੇ ਆ ਜੀ। ਇਸ ਕਰਕੇ ਜਿਹੜੀ ਧਰਨਿਆਂ 'ਚੋਂ ਪਾਰਟੀ ਨਿਕਲੀ, ਅੱਜ ਉਹੀ ਉਹਨਾਂ ਨੂੰ ਮਾੜਾ ਕਹਿ ਰਹੀ।
ਮੁਲਾਜ਼ਮਾਂ ਵੱਲੋਂ ਹੀ ਧਰਨੇ ਤੋਂ ਤੁਹਾਡੀ ਗੱਲ ਸਹੀ ਹੈ, ਮੁਲਾਜ਼ਮਾਂ ਵੱਲੋਂ ਵੀ ਧਰਨੇ ਲਗਾਏ ਜਾਂਦੇ, ਪਰ ਕਿਤੇ ਨਾ ਕਿਤੇ ਚਲੋ ਮੁਲਾਜ਼ਮ ਸਰਕਾਰ ਖਿਲਾਫ ਤਾਂ ਨਹੀਂ ਬੋਲ ਸਕਦੇ, ਪਰ ਕਿਤੇ ਨਾ ਕਿਤੇ ਮੁਲਾਜ਼ਮ ਵਰਗ ਸਭ ਤੋਂ ਦੁਖੀ ਲੱਗਦਾ।
ਮੈਂ ਤਾਂ ਇੱਕ ਹੋਰ ਦੱਸਦਾ ਪ੍ਰੈਸਰ ਸਾਹਿਬ, ਮੈਨੂੰ ਐਂ ਲੱਗਦਾ ਕਿਤੇ ਪੁਲਿਸ ਨਾਲ ਧਰਨੇ ਲਾਉਣ ਲੱਗ ਜੇ ਯਾਰ, ਉਹਨਾਂ ਨੂੰ ਵਿਚਾਰਿਆਂ ਨੂੰ ਖੱਜਲ ਖਵਾਰ ਕਰੀ ਜਾਂਦੇ ਆ, ਧੁੱਪੇ ਛਾਵੇਂ ਖੜਿਆ ਕੇ ਉਹਨਾਂ ਨੂੰ ਹਰਾਸਮੈਂਟ ਕਰਕੇ, ਉਹਨਾਂ ਦੀ ਬੇਇੱਜ਼ਤੀ ਕਰਕੇ, ਜਿਨ੍ਹਾਂ ਨੇ ਸਾਡੇ ਲੋਕਾਂ ਦੀ ਹਿਫਾਜ਼ਤ ਕਰਨੀ ਹੈ। ਹੋਰ ਤਾਂ ਚਲੋ ਸਾਰੀਆਂ ਜਥੇਬੰਦੀਆਂ ਲੱਗੀਆਂ ਇਹਨਾਂ ਦੇ ਧਰਨੇ ਮੁਜ਼ਾਹਰੇ ਕਰ ਰਹੇ, ਜਿਨ੍ਹਾਂ ਨੇ ਚਾਈ ਚਾਈ ਵੋਟਾਂ ਪਾ ਕੇ ਬਦਲਾਅ ਲਿਆਂਦਾ ਸੀ, ਪਰ ਅੱਜ ਉਹਨਾਂ ਨੇ ਬਦਲਾਅ ਦੇਖ ਲਿਆ, ਸਾਰੇ ਅੱਕੇ ਹੋਏ ਆ, ਸਾਰੇ ਇਹੀ ਕਹਿੰਦੇ ਯਾਰ ਕਾਂਗਰਸ ਆਵੇ, ਕਾਂਗਰਸ ਆਵੇ, ਕਾਂਗਰਸ ਆਵੇ, ਕਾਂਗਰਸ ਦੀ ਸਰਕਾਰ ਬਣੇ। ਉੱਥੇ ਬਹੁਤ ਸੌਖੇ ਸੀ, ਲੋਕਾਂ ਦੇ ਕੰਮ ਹੁੰਦੇ ਸੀ, ਹਿਫਾਜ਼ਤ ਹੁੰਦੀ ਸੀ। ਕਾਂਗਰਸ ਨੇ ਲੋਕਾਂ ਦੀ ਹਿਫਾਜ਼ਤ ਕੀਤੀ ਹੈ, ਡਟ ਕੇ ਮੁਕਾਬਲਾ ਕਰਦੇ ਰਹੇ, ਹਰ ਇੱਕ ਜੋ ਵੀ ਕੋਈ ਮਾੜਾ ਅਨਸਰ ਆਉਂਦਾ ਸੀ ਉਹਨੂੰ ਡਟ ਕੇ ਨੱਪਦੇ ਰਹੇ ਆ।
ਬਾਬਾ ਜੀ, ਜਿਵੇਂ ਦੋ ਹਜ਼ਾਰ ਸਤਾਈ ਬਿਲਕੁਲ ਨੇੜੇ ਆ ਗਿਆ, ਕੁਛ ਹੀ ਮਹੀਨੇ ਰਹਿ ਗਏ ਆ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਦੋ ਹਜ਼ਾਰ ਸਤਾਈ ਦੀਆਂ, ਕਿਵੇਂ ਦੇਖਦੇ ਹੋ ਅਗਲੇ ਦਾ ਅਗਲਾ ਜਿਹੜਾ ਆਉਣ ਵਾਲਾ ਸਤਾਈ ਆ, ਕਿਹੋ ਜਿਹਾ ਮਾਹੌਲ ਰਹਿਣ ਵਾਲਾ?
ਦੇਖੋ, ਸਾਰਿਆਂ ਨੂੰ ਪਤਾ ਹੈ ਜਿਹੜਾ ਅਕਾਲੀ ਦਲ ਦਾ ਸੀਗਾ ਉਦੋਂ ਵੀ ਲੋਕ ਭੁੱਲੇ ਨਹੀਂ ਜੋ ਉਹਨਾਂ ਨੇ ਬੇਅਦਬੀਆਂ ਕੀਤੀਆਂ, ਉਹਨਾਂ ਦਾ ਜੋ ਵੀ ਹਾਲ ਹੈ, ਸਹੁੰਆਂ ਖਾਧੀਆਂ ਝੂਠੀਆਂ ਖਾ ਕੇ ਉਹ ਵੀ ਮੁੱਕਰਦੇ ਆ, ਉੱਥੇ ਅਕਾਲ ਤਖਤ ਸਾਹਿਬ ਤੇ ਜਾ ਕੇ ਉੱਥੇ ਕਹਿੰਦੇ ਹਾਂਜੀ, ਬਾਅਦ ਚ ਆਣ ਕੇ ਮੁੱਕਰ ਜਾਂਦੇ ਆ। ਲੋਕਾਂ ਨੂੰ ਪਤਾ, ਜਿਹੜੇ ਸਿਆਣੇ ਲੋਕ ਹੈ ਉਹ ਬਿਲਕੁਲ ਇਸ ਗੱਲ ਨੂੰ ਸਮਝਦੇ ਆ ਵੀ ਇਹਨਾਂ ਨੇ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦਾ ਕੋਈ ਇਨਸਾਫ ਨਹੀਂ ਮਿਲਿਆ। ਜਿਹੜਾ ਇਹ ਸਰਕਾਰ ਨੇ ਆਖਿਆ ਸੀ ਨਸ਼ੇ ਬੰਦ ਕਰ ਦਿਆਂਗੇ, ਲੋਕਾਂ ਨੂੰ ਨੌਕਰੀਆਂ ਦੇਵਾਂਗੇ, ਬੱਚਿਆਂ ਨੂੰ ਇੱਥੇ ਐਡਜਸਟ ਕਰਾਂ, ਬਾਹਰੋਂ ਲਿਆ ਕੇ ਇੱਥੇ ਲੋਕਾਂ ਨੂੰ ਲੈ ਕੇ ਆਵਾਂਗੇ, ਕੰਮ ਚਲਾਵਾਂਗੇ, ਫੈਕਟਰੀਆਂ ਲਾਵਾਂਗੇ, ਆਪਣੇ ਹਸਪਤਾਲ ਬਣਾਵਾਂਗੇ, ਇੱਥੇ ਮੈਡੀਕਲ ਕਾਲਜ ਬਣਨਗੇ। ਅੱਜ ਕਿਸੇ ਨੇ ਕੁਛ ਨਹੀਂ ਬਣਾਇਆ, ਨਾ ਸੜਕਾਂ ਦਾ ਬੁਰਾ ਹਾਲ, ਰਸਤਿਆਂ ਦਾ ਬੁਰਾ ਹਾਲ, ਜਿਹੜੇ ਕਹਿੰਦੇ ਹੁੰਦੇ ਸੀ ਗਲੀਆਂ 'ਚ ਬਣਾਈ ਜਾਂਦੇ ਆ, ਨਾਲੀਆਂ ਹੀ ਬਣਾਈ ਜਾਂਦੇ ਆ, ਉਹ ਵੀ ਨਹੀਂ ਇਹਨਾਂ ਤੋਂ ਬਣੀਆਂ, ਨੌਕਰੀਆਂ ਤਾਂ ਦੇਣ ਦੀ ਦੂਰ ਗੱਲ। ਇਸ ਕਰਕੇ ਲੋਕ ਅੱਕੇ ਹੋਏ ਦੋਨਾਂ ਪਾਰਟੀਆਂ ਤੋਂ। ਲੋਕ ਚਾਹੁੰਦੇ ਆ ਕਿ ਆਉਣ ਵਾਲੀ ਸਰਕਾਰ ਹੈ ਜਿਹੜੀ ਉਹ ਕਾਂਗਰਸ ਦੀ ਸਰਕਾਰ ਬਣੇ, ਤਾਂ ਕਿ ਲੋਕਾਂ ਨੂੰ ਚੰਗਾ ਇਨਸਾਫ, ਚੰਗਾ ਪ੍ਰਸ਼ਾਸਨ, ਵਧੀਆ ਸਰਕਾਰ ਚੱਲੇ।
ਤੁਸੀਂ ਮੈਡੀਕਲ ਸਹੂਲਤ ਦੀ ਗੱਲ ਕੀਤੀ ਹੈ, ਚਲੋ ਇੱਕ ਸਵਾਲ ਹੋਰ ਬਣ ਗਿਆ ਕਿ ਜਿਹੜਾ ਦਸ ਲੱਖ ਵਾਲੇ ਕਾਰਡ ਸਰਕਾਰ ਬਣਾ ਰਹੀ ਆ, ਕਿੰਨੇ ਕੁ ਜਿਹੜੇ ਉਹ ਸਫਲ ਹੋ ਰਹੇ ਨੇ? ਕੀ ਇਹ ਜਿਵੇਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆ ਰਹੀਆਂ, ਇੱਕ ਸਟੰਟਬਾਜ਼ੀ ਤਾਂ ਨਹੀਂ ਹੋ ਰਹੀ?
ਸਟੰਟਬਾਜ਼ੀ ਹੈ ਜੀ, ਜਿਸ ਤਰ੍ਹਾਂ ਬੀਬੀਆਂ ਨੂੰ ਲਾਰਾ ਲਾਇਆ ਸੀ ਹਜ਼ਾਰ ਰੁਪਈਏ ਦਾ, ਆ ਪਹਿਲਾਂ ਪੰਜ ਲੱਖ ਦਾ ਚੱਲਦਾ ਸੀ, ਪੂਰਾ ਤਾਂ ਉਹ ਨਹੀਂ ਹੁੰਦਾ ਜੀ, ਹੁਣ ਇਹ ਦਸ ਲੱਖ ਦਾ ਕਹਿਤਾ ਜੀ, ਹੁਣ ਦਸ ਲੱਖ ਦੇ ਕਾਰਡ ਬਣਨਗੇ ਮਾਰਚ ਤੱਕ, ਫਿਰ ਉਹਦਾ ਟਾਈਮ ਵਧਾ ਦੇਣਗੇ ਜੀ, ਫਿਰ ਉਹਨੂੰ ਤਿੰਨ ਮਹੀਨੇ ਹੋਰ ਦੇ ਦੇਣਗੇ ਜੀ, ਉਦੋਂ ਨੂੰ ਸਮਾਂ ਨੇੜੇ ਆ ਜਾਊਗਾ, ਕਿਉਂਕਿ ਸਟੰਟਬਾਜ਼ੀਆਂ ਸਾਰੀਆਂ। ਇਸ ਕਰਕੇ ਇਹ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ, ਸਾਡੇ ਪੰਜਾਬ ਦੇ ਲੋਕਾਂ ਨੂੰ ਠੱਗਣ ਵਾਸਤੇ ਸਾਰਾ ਕੁਝ ਕੀਤਾ ਜਾਂਦਾ। ਪਰ ਹੁਣ ਲੋਕ ਪੰਜਾਬ ਦੇ ਜਿਹੜੇ ਉਹ ਸਿਆਣੇ ਹੋ ਗਏ, ਪੜ੍ਹ ਕੇ ਬੱਚਿਆਂ ਨੂੰ ਸਾਰਾ ਪਤਾ ਲੱਗ ਗਿਆ, ਹਰ ਇੱਕ ਬੰਦਾ ਸੋਸ਼ਲ ਮੀਡੀਆ ਦੇਖਦਾ। ਲੋਕ ਚਾਹੁੰਦੇ ਆ ਜਿਹੜਾ ਬੰਦੇ ਨਾਲ ਜੋ ਵਾਅਦਾ ਕੀਤਾ ਉਹਨੂੰ ਪੂਰਾ ਕਰੇ। ਲੋਕ ਸੱਥ 'ਚ ਪੁੱਛਣਗੇ, ਤੁਹਾਡੇ ਕੋਲੇ ਲਿਆ ਕੇ ਕੈਮਰੇ ਤੇ ਪੁੱਛਣਗੇ ਵੀ ਇਹਨੇ ਆਹ ਵਾਅਦਾ ਕੀਤਾ ਸੀ, ਕਿਉਂ ਨਹੀਂ ਪੂਰਾ ਕੀਤਾ ਜੀ। ਆਹ ਥੋੜ੍ਹੇ ਥੋੜ੍ਹੇ ਸਮੇਂ ਆਉਣ ਲੱਗ ਜਾਣਾ ਜੀ, ਹੁਣ ਸਰਕਾਰ ਕਰਕੇ ਥੋੜ੍ਹਾ ਜਿਹਾ ਚੱਲਦਾ, ਆਹ ਹੋਰ ਦੋ ਤਿੰਨ ਮਹੀਨਿਆਂ ਨੂੰ ਲੋਕਾਂ ਨੇ ਇਹਨਾਂ ਨੂੰ ਪੁੱਛਣ ਲੱਗ ਜਾਣਾ ਸੱਥਾਂ ਦੇ ਵਿੱਚ। ਪੁੱਛਦੇ ਵੀ ਹੈ, ਕਿੰਨੇ ਐਮ ਐਲ ਏ ਨੂੰ, ਮਿਨਿਸਟਰਾਂ ਨੂੰ ਪੁੱਛੀ ਜਾਂਦੇ ਆ, ਮੁੱਖ ਮੰਤਰੀ ਨੂੰ ਪੁੱਛੇ। ਕੱਲ੍ਹ ਮੁੱਖ ਮੰਤਰੀ ਨੂੰ ਪੁੱਛਣ ਵਾਸਤੇ ਸਾਡੇ ਕਿਸਾਨ ਗਏ ਸੀ ਵਿਚਾਰੇ ਵੀ ਦੱਸੋ ਸਾਡਾ ਕਸੂਰ ਕੀ, ਸਾਡੇ ਲਈ ਕੀ ਕੀਤਾ। ਉਹਨਾਂ ਨੇ ਧਰਨੇ ਤੋਂ ਵਿਚਾਰੇ ਕੁੱਟਮਾਰ ਕਰਦੇ ਆ, ਉੱਥੇ ਬਿਠਾ ਰੱਖੀ ਹੈ, ਕਿਸੇ ਨੂੰ ਗਾਂਹ ਨਹੀਂ ਜਾਣ ਦਿੱਤਾ। ਇਸ ਕਰਕੇ ਇਹਨਾਂ ਸਰਕਾਰਾਂ ਤੋਂ, ਜਿਹੜੀਆਂ ਮੌਕੇ ਦੀ ਸਰਕਾਰ ਹੈ, ਚਾਹੇ ਬੀਜੇਪੀ ਦੀ ਹੈ ਚਾਹੇ ਆਮ ਪਾਰਟੀ ਦੀ, ਇਹਨਾਂ ਤੋਂ ਲੋਕ ਅੱਕੇ ਵੇ ਆ। ਬੀਜੇਪੀ ਵਾਲੇ ਵੀ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਆ, ਧਰਮ ਦੇ ਨਾਂ ਤੇ ਠੱਗੀ ਜਾਂਦੇ। ਇਸ ਕਰਕੇ ਲੋਕ ਅੱਜ ਚਾਹੁੰਦੇ ਆ ਕਿ ਕਾਂਗਰਸ ਸਰਕਾਰ ਦੁਬਾਰਾ ਆਵੇ ਪੰਜਾਬ।
ਬਹੁਤ ਬਹੁਤ ਧੰਨਵਾਦ ਜੀ ਸਮਾਂ।
ਸ਼ੁਕਰੀਆ ਸਰ ਤੁਹਾਡਾ ਮੇਰੇ ਕੋਲੇ ਆਉਣ ਤੇ, ਮਿਨਿਸਟਰ ਸਾਹਿਬ ਤੇ ਸਿੰਗਲਾ ਸਾਹਿਬ ਤੁਸੀਂ ਆਏ ਹੋ, ਤੁਹਾਡਾ ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਇਹ ਸਨ ਬਾਬਾ ਜਗਸੀਰ ਸਿੰਘ ਕਾਲੇਕੇ, ਜਿਨ੍ਹਾਂ ਵੱਲੋਂ ਜਿਹੜਾ ਇਸ ਕੱਲ੍ਹ ਦੀ ਰੈਲੀ ਬਾਰੇ ਵੀ ਗੱਲਬਾਤ ਦੱਸੀ ਗਈ। ਪਰ ਕੁਝ ਗੱਲਾਂ ਸਾਹਮਣੇ ਆਉਂਦੀਆਂ ਕਿ ਜਿਵੇਂ ਸੀਐਮ ਸਾਹਿਬ ਆਪਦੇ ਮੂੰਹੋਂ ਜਿਹੜੀਆਂ ਗੱਲਾਂ ਕਹਿੰਦੇ ਹੁੰਦੇ ਸੀ, ਉਹੀ ਗੱਲਾਂ ਜਿਹੜੀਆਂ ਇਹਨਾਂ ਦੇ ਉਲਟ ਸਾਬਤ ਹੋ ਰਹੀਆਂ ਨੇ। ਇਹਨਾਂ ਦੀ ਇੱਕ ਕਮੇਡੀ ਕੈਸਟ ਵੀ ਆਈ ਸੀ, ਬਹੁਤ ਆਈਆਂ, ਪਰ ਉਹਦੇ ਵਿੱਚ ਇਹ ਗੱਲ ਵੀ ਕਹਿੰਦੇ ਹੁੰਦੇ ਸੀ ਕਿ ਜਦੋਂ ਕਿਸੇ ਮੰਤਰੀ ਸੰਤਰੀ ਨੇ ਵੱਡੇ ਨੇ ਆਉਣਾ ਹੁੰਦਾ ਸੀ ਤਾਂ ਪੁਲਿਸ ਦੀਆਂ ਜਿਹੜੀਆਂ ਡਿਊਟੀਆਂ ਪਿੰਡਾਂ ਵਿੱਚ ਕਿਤੇ ਪੁਲ ਤੇ ਕਿਤੇ ਕੱਸੀ ਤੇ ਲਾ ਦਿੰਦੇ ਸੀ, ਤੇ ਮੰਤਰੀ ਜਦੋਂ ਆਉਂਦਾ ਸੀ ਤਾਂ ਜਹਾਜ਼ ਉੱਤੇ ਉੱਤੇ ਲੰਘ ਜਾਂਦੇ ਤੇ ਇਹ ਕਹਿੰਦੇ ਸੀ ਉਹ ਗਿਆ ਉਹ ਗਿਆ, ਕਰਨ ਵਾਲੀ ਗੱਲ ਹੋਈ। ਪਰ ਉਹੀ ਗੱਲਾਂ ਹੁਣ ਜਿਹੜੀਆਂ ਸਾਹਮਣੇ ਆ ਰਹੀਆਂ, ਦੋ ਦੋ ਤਿੰਨ ਤਿੰਨ ਦਿਨ ਪਹਿਲਾਂ ਜਿਹੜੇ ਪੁਲਿਸ ਮੁਲਾਜ਼ਮ ਸੜਕਾਂ ਤੇ ਲਾਏ ਜਾਂਦੇ ਆ ਤੇ ਉਸ ਤੋਂ ਬਾਅਦ ਆਪ ਜਿਹੜਾ ਆਉਣਾ ਹੋਰ ਪਾਸੇ ਹੁੰਦਾ ਤੇ ਮੁਲਾਜ਼ਮ ਹੋਰ ਪਾਸੇ ਲਾਏ ਹੁੰਦੇ ਆ, ਉਹਨਾਂ ਨੂੰ ਵੀ ਜਿਹੜਾ ਖੱਜਲ ਖਰਾਬ ਕੀਤਾ ਜਾਂਦਾ। ਪੁਲਿਸ ਨੂੰ ਆਮ ਲੋਕਾਂ ਦੀ ਸਹੂਲਤ ਲਈ ਵਰਤਿਆ ਨਹੀਂ ਜਾਂਦਾ, ਉਲਟਾ ਜਿਹੜਾ ਸਰਕਾਰੀ ਮੰਤਰੀਆਂ ਸੰਤਰੀਆਂ ਦੀ ਸਹੂਲਤ ਲਈ ਜਿਹੜਾ ਵਰਤਿਆ ਜਾ ਰਿਹਾ, ਕਿਉਂਕਿ ਥਾਣੇ ਖਾਲੀ ਹੋ ਜਾਂਦੇ ਆ ਤੇ ਜਿਹੜਾ ਡਿਊਟੀਆਂ ਇਹਨਾਂ ਦੀਆਂ ਸੜਕਾਂ ਤੇ ਲੱਗ ਜਾਂਦੀਆਂ, ਕਿਤੇ ਕਿਤੇ ਲੱਗ ਗਈ, ਕਿਤੇ ਕਿਤੇ ਭੁੱਖੇ ਤੇ ਆਏ ਉਹ ਖੜੇ ਰਹਿੰਦੇ ਆ। ਤਾਂ ਇਸ ਪੱਖੋਂ ਵੀ ਜੇ ਦੇਖਿਆ ਜਾਵੇ ਤਾਂ ਸਰਕਾਰ ਦੀਆਂ ਆਪਦੀਆਂ ਕਈਆਂ ਗੱਲਾਂ ਹੀ ਇਹਨਾਂ ਦੇ ਆਪਦੇ ਵਾਪਸ ਮੂੰਹ ਦੇ ਵਿੱਚ ਪੈਂਦੀਆਂ ਨੇ। ਤੇ ਗੱਲਬਾਤ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਜਿਹੜੀ ਪੂਰੀ ਗੱਲਬਾਤ ਰੱਖੀ ਹੈ ਬਾਬਾ ਜਗਸੀਰ ਸਿੰਘ ਕਾਲੇਕੇ, ਜੋ ਕਾਂਗਰਸ ਪਾਰਟੀ ਦੇ ਮੁੱਖ ਸੇਵਾਦਾਰ ਨੇ ਬਾਘਾ ਪੁਰਾਣਾ ਤੋਂ, ਇਹ ਜਿਹੜੀ ਗੱਲਬਾਤ ਸਾਰੀ ਤੁਹਾਨੂੰ ਸੁਣਾਈ ਹੈ, ਸ਼ੇਅਰ ਜ਼ਰੂਰ ਕਰੋ। ਧੰਨਵਾਦ।